ਸਤਿ ਸ਼੍ਰੀ ਅਕਾਲ ਦੋਸਤੋ। ਵੀਰ ਜੀ, ਆਪਣੇ ਜੋ ਵੀਡੀਓ ਦੇਖ ਰਹੀ ਹੈ ਘੱਗਰ ਦਰਿਆ ਦੀ ਹੈ, ਜੋ ਕਿ ਚੰਡੀਗੜ੍ਹ ਦੇ ਘੱਗਰ ਪਿੰਡ ਦੇ ਲਾਗੋਂ ਚੱਲਦੀ ਹੈ। ਇਹਦੇ ਵਿੱਚ ਪਾਣੀ ਪਹੁੰਚ ਚੁੱਕਾ ਹੈ ਤੇ ਇਹ ਫੋਟੋ ਵੀਡੀਓ ਬਣਾ ਰਹੇ, ਇਹ ਸਰਸੇ ਦੇ ਲਾਗੇ ਏਅਰਪੋਰਟ ਦੇ ਨੇੜੇ ਘੱਗਰ ਦਰਿਆ ਦੀ ਹੈ, ਜੋ ਕਿ ਸਰਦੂਲਗੜ੍ਹ ਤੋਂ ਸਰਸਾ ਆਉਂਦਾ ਹੈ। ਇਸ ਟਾਈਮ ਇਹਦੇ ਵਿੱਚ ਪਾਣੀ ਪੂਰੇ ਜ਼ੋਰ 'ਤੇ ਹੈ, ਪਰ ਹਜੇ ਉਨਾ ਜ਼ਿਆਦਾ ਖਤਰੇ ਤੋਂ ਬਾਹਰ ਨਹੀਂ ਹੈ।
जय श्री राम साथियों, घग्गर नदी के ऊपर पानी आ चुके है।
ਤੇ ਇਹ ਜੋ ਹੁਣ ਵੀਡੀਓ ਦਿਖਾ ਰਹੇ, ਪੁਲ ਦੇ ਲਾਗੇ ਦਰ ਦਿਖ ਰਹੇ ਨੇ।
ओटू बांध का तीन गेट खोल दिया, अभी अभी खोले,
ਇਹ ਦਰ ਨੇ ਸਰਸਾ ਜ਼ਿਲ੍ਹਾ ਦੇ ਤਹਿਸੀਲ ਓਟੂ ਹੈਡ ਦੇ, ਜਿੱਥੇ ਕਿ ਪਾਣੀ ਹੈਡ ਦੇ ਵਿੱਚ ਕਲੋਜ਼ ਕੀਤਾ ਜਾਂਦਾ, ਫਿਰ ਇਸ ਤੋਂ ਨਹਿਰਾਂ ਦੇ ਵਿੱਚ ਕੱਢਿਆ ਜਾਂਦਾ, ਬਚਿਆ ਹੋਇਆ ਹਨੂੰਮਾਨਗੜ੍ਹ ਦਿਸ਼ਾ ਨੂੰ ਨਿਕਲ ਜਾਂਦਾ ਹੈ।
फुल पानी है पीछे। हरियाणा में ओटू बांध और सिरसा जिला के अंदर आवा है।
ਇਹ ਓਟੂ ਹੈਡ ਦਾ ਪੁਲ ਹੈ, ਜਿੱਥੇ ਪਹਿਲੇ ਲੋਕ ਬਹੁਤ ਜ਼ਿਆਦਾ ਫੇਮਸ ਵੀਡੀਓ ਬਣਾਉਂਦੇ ਹੁੰਦੇ ਸੀ। ਇਹ ਪਾਣੀ ਹੁਣ ਕਿਸਾਨਾਂ ਲਈ ਖੁਸ਼ੀ ਦਾ ਮਾਹੌਲ ਹੈ ਕਿ ਜੇ ਜਿਹੜਾ ਇਹ ਪਾਣੀ ਹੁਣ ਦੋ ਮਹੀਨੇ ਲਗਾਤਾਰ ਚੱਲੇਗਾ।
पीछे फुल बारिश है।
ਝੋਨੇ ਦੇ ਪਾਣੀ ਵਾਲੇ ਸਪਰੇਆਂ ਦਿੱਕਤ ਆਉਂਦੀ ਸੀ ਜਾਂ ਪਾਣੀ ਘੱਟ ਹੁੰਦੇ ਸੀ ਤਾਂ ਕਿਸਾਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ।
अपना अपना राम राम जी। अपनी जो फसल है, जो पशु है, मकान है, जो भी है, बाहर निकालना है या जो सामान बाहर निकालना तो वो करियो।
ਫਸਲ ਦਾ ਮੋਟਰਾਂ ਦੇ ਪਾਣੀ ਨਾਲ ਫਸਲ ਦਾ ਉਨਾ ਝਾੜ ਨਹੀਂ ਬਣਦਾ ਜਿੰਨਾ ਕਿ ਇਸ ਪਾਣੀ ਨਾਲ ਮਿਲਦਾ ਹੈ। ਇਹ ਪੂਰਾ ਹਿਮਾਚਲੀ ਪਹਾੜੀਆਂ ਦਾ ਪਾਣੀ ਹੈ, ਲਾਲ ਰੰਗ ਦਾ ਪਾਣੀ ਜੀ ਪਿਓਰ।
मैं मोनू साहू, तलवाड़ा धन्यवाद।
ਹੋਰ ਸਾਰੇ ਦੋਸਤੋ ਠੀਕ ਠਾਕ ਹੋਵੋਗੇ? ਓਏ ਬੂਟ ਬੁਰਸ਼ ਨਹੀਂ ਮੰਗਿਆ ਸੀ। ਕੱਲ੍ਹ ਨੂੰ ਕੀ ਲੈਣਾ ਨੌ ਵਜੇ?